ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, H N one news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ।
ਰਣਵੀਰ ਸਿੰਘ ਐਸ ਐਚ ਓ ਨਵਾਂ ਗਰਾਉਂ ਤੋਂ ਬੋਲ ਰਹੇ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਸਰ, ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੋਲੀ ਚੱਲੀ ਹੋਈ ਕਾਂਸਲ ਦੇ ਵਿੱਚ, ਕੀ ਹੈ ਪੂਰਾ ਮਾਮਲਾ ਅਤੇ
ਮੈਂ ਮੁਖਬਰੀ ਤੇ ਪਰਚਾ ਦਰਜ ਹੋਇਆ ਇਹ ਕਿ ਗੋਲੀ ਚਲਾਈ ਇਹਨਾਂ ਨੇ, ਹਵਾ 'ਚ ਫਾਇਰਿੰਗ ਕਰਤੀ ਸੀਗੀ।
ਅੱਛਾ, ਕਿੰਨੇ ਬੰਦੇ ਅਰੈਸਟ ਕੀਤੇ ਜੀ?
ਤਿੰਨ ਕਰੇ ਆ।
ਤਿੰਨ ਬੰਦੇ। ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਹਾਲੇ ਤੱਕ ਤਾਂ ਇੱਥੇ ਕਿਰਾਏ ਤੇ ਰਹਿੰਦੇ ਆ ਜੀ, ਵੈਰੀਫਾਈ ਕਰ ਰਹੇ ਆ ਕਿ ਪਿੱਛੇ ਬੈਕਗ੍ਰਾਉਂਡ ਵਗੈਰਾ।
ਗ੍ਰਿਫਤਾਰੀ ਹੋਈ ਜੀ ਕਿਸੇ ਦੀ?
ਤਿੰਨਾਂ ਦੀ ਹੋ ਗਈ।
ਤਿੰਨੇ ਗ੍ਰਿਫਤਾਰੀ। ਅਤੇ ਜਿਹੜੀ ਰਿਵੋਲਵਰ ਇਹਨਾਂ ਚਲਾਈ ਸੀ ਜਾਂ ਗੋਲੀ ਚਲਾਈ ਸੀ, ਉਹ ਇਹਨਾਂ ਤੁਹਾਡੇ ਕ ਤੁਸੀਂ ਕਬਜ਼ੇ 'ਚ ਲੈ ਲਈ ਜੀ?
ਲੈ ਲਈ, ਲੈ ਲਈ ਜੀ।
ਅੱਛਾ, ਮਤਲਬ ਲਾਇਸੈਂਸੀ ਸੀ ਜਾਂ ਕਿਵੇਂ ਸੀ ਸਰ?
ਹਾਏ, ਕੋਈ ਨਹੀਂ ਪਤਾ, ਉਹ ਕਹਿੰਦੇ ਆ ਬਾਰਾਂ ਬੋਰ ਆ, ਲਾਇਸੈਂਸੀ ਹੋ ਸਕਦੀ ਹੈ ਵੈਸੇ।
ਅੱਛਾ ਜੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਾ ਜੀ, ਨਾ ਨਾ।
ਕਿਸ ਪਰਪਸ ਕਰਕੇ ਚਲਾਈ ਹੈ ਜੀ, ਵੈਸੇ ਕੁਛ ਆਇਆ ਜੀ ਕੁਛ ਸਾਹਮਣੇ?
ਵੈਸੇ ਸ਼ਰਾਰਤ।
ਅੱਛਾ ਜੀ, ਕੋਈ ਡਰਿੰਕ ਵਗੈਰਾ ਕੀਤੀ ਹੋਈ ਸੀ?
ਮਾੜੀ ਮਾੜੀ ਲੱਗਦੀ ਹੈਗੀ ਜੀ, ਪਰ ਇਹ ਸ਼ਰਾਰਤੀ ਉੱਦਾਂ ਬਸ ਫੁਕਰੀਬਾਜੀ ਚ ਬੱਚੇ ਨਹੀਂ, ਬੱਚੇ ਥੋੜੀ, ਇੱਕ ਬੱਚਾ ਤਾਂ ਹਲਕੀ ਉਮਰ ਦਾ, ਮੇਰੇ ਖਿਆਲ ਨਾਲ ਘੱਟ ਉਮਰ, ਵੀਹ ਇੱਕੀ ਸਾਲ ਦਾ, ਨਾਲ ਕਿਤੇ।
ਹਾਂਜੀ। ਅੱਛਾ ਜੀ।
ਹੂੰ।
ਅਤੇ ਫਿਰ ਰੈਂਟ 'ਤੇ ਰਹਿੰਦੇ ਸੀ ਸਰ ਜਾਂ ਆਪਣਾ ਮਕਾਨ ਸੀ ਇੱਥੇ ਇਹਨਾਂ ਦਾ?
ਰੈਂਟ ਤੇ, ਰੈਂਟ ਤੇ।
ਅੱਛਾ, ਰੈਂਟ 'ਤੇ ਰਹਿੰਦੇ ਸੀ। ਕਿੰਨ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਤੇ ਆਪਣੇ ਨੂੰ ਮੇਰੇ ਛੇ ਕੁ ਵਜੇ ਪਤਾ ਲੱਗਿਆ।
ਹਾਂਜੀ।
ਛੇ ਕੁ ਵਜੇ ਜੀ।
ਅੱਛਾ, ਅਰੈਸਟ ਮੌਕੇ 'ਤੇ ਹੀ ਕਰ ਲਿਆ ਸੀ ਜਾਂ ਕਿਤੋਂ ਛਾਪੇਮਾਰੀ ਕੀਤੀ ਤੁਸੀਂ ਉੱਥੋਂ ਕਰਿਆ ਅਰੈਸਟ ਜੀ?
ਭਾਈ, ਸਾਨੂੰ ਫਾਈਲ ਤਾਂ ਕੰਪਲੀਟ ਕਰ ਲੈਣ ਦਿਓ।
ਹਾਂਜੀ ਹਾਂਜੀ, ਚਲੋ ਥੋੜ੍ਹੀ ਇਨਫੋਰਮੇਸ਼ਨ ਇਨਫੋਰਮੇਸ਼ਨ ਦਿਓ ਥੋੜ੍ਹੀ। ਹਾਂਜੀ, ਸਾਡੇ ਦਰਸ਼ਕ ਕਿਉਂਕਿ ਕਾਫੀ ਫੋਨ ਆ ਰਹੇ ਸੀ ਨਾ ਇੱਧਰ ਪਾਸੇ ਤੋਂ, ਅਸੀਂ ਤਾਂ ਹੀ ਤੁਹਾਡੇ ਤੋਂ ਇਨਫੋਰਮੇਸ਼ਨ ਲੈ ਰਹੇ ਸੀ। ਹਾਂਜੀ।
ਨਹੀਂ, ਕੋਈ ਗੱਲ ਨਹੀਂ, ਦੱਸ ਦਿੰਦੇ ਹਾਂ ਤੁਹਾਨੂੰ। ਉਹ ਤਾਂ ਕਰ ਰਿਹਾ ਆਈਓ ਸਾਹਿਬ, ਉੱਥੇ ਨਾਕਾ ਹੀ ਲਾਇਆ ਸੀ, ਬਾਅਦ 'ਚ ਉੱਥੇ ਮੌਕੇ ਤੇ ਸ਼ਾਇਦ ਫੜ ਲਿਆ ਉਹਨਾਂ ਨੇ।
ਠੀਕ ਠੀਕ ਹੈ, ਠੀਕ ਠੀਕ ਹੈ sir, thank you very much, thank you. ਤਾਂ ਇਹ ਸਨ ਐਸ ਐਚ ਓ ਨਵਾਂ ਗਰਾਉਂ ਰਣਵੀਰ ਸਿੰਘ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਫਾਇਰ ਕੀਤੇ ਗਏ ਨੇ, ਤਿੰਨੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਜਿਹੜੇ ਗ੍ਰਿਫਤਾਰ ਕੀਤੇ ਨੇ ਉਹ ਕਿਰਾਏ 'ਤੇ ਰਹਿੰਦੇ ਸੀ। ਕਾਂਸਲ ਦੇ ਵਿੱਚ ਗੋਲੀ ਚੱਲੀ ਹੈ, ਤਾਂ ਗੋਲੀ ਦੇ ਵਿੱਚ ਦੱਸਿਆ ਜੀ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ। ਇਸ ਨੂੰ ਲੈ ਕੇ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਤਾਰ ਜੁੜਦੇ ਨੇ, ਕਿਸ ਪਰਪਸ ਵਾਸਤੇ ਗੋਲੀ ਚਲਾਈ ਗਈ ਸੀ ਜਾਂ ਫਿਰ ਇਹ ਉਹਨਾਂ ਕੋਲ ਜਿਹੜੀ ਰਿਵੋਲਵਰ ਹੈ ਉਹ ਕਿੱਥੋਂ ਆਈ ਹੈ। ਇਹ ਕਈ ਤਰ੍ਹਾਂ ਦੇ ਤੱਥ ਪੁਲਿਸ ਲਗਾਤਾਰ ਜੋੜ ਰਹੀ ਹੈ। ਤਾਂ ਇਸ ਨੂੰ।